ਮੇਰਾ ਨਾਮ ਆਸ਼ੂ ਹੈ, ਮੈਂ ਸਰਹੰਦ ਤੋਂ ਰਹਿਣ ਵਾਲੀ ਹਾਂ, ਜ਼ਿਲ੍ਹਾ ਫਤਿਹਗੜ੍ਹ ਦੀ ਹਾਂ। ਅਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰ ਰਹੀ ਹਾਂ, ਜਿਨ੍ਹਾਂ ਨੇ ਸਾਡੇ ਲਈ ਯੋਗਸ਼ਾਲਾ ਦਾ ਪ੍ਰਬੰਧ ਕੀਤਾ ਅਤੇ ਸਾਰੇ ਜ਼ਿਲ੍ਹਿਆਂ ਵਿੱਚ ਇਹਨਾਂ ਦੇ ਕਾਫੀ ਗਰੁੱਪ ਕੀਤੇ, ਜਿਸ ਵਿੱਚ ਸਾਡੇ ਲੇਡੀਜ਼ ਲਈ ਇਹ ਮੌਕਾ ਮਿਲਿਆ। ਅਸੀਂ ਘਰ ਵਿੱਚ ਇੰਨੇ ਵਿਅਸਤ ਹੋ ਚੁੱਕੇ ਸੀ ਕਿ ਆਪਣੇ ਲਈ ਟਾਈਮ ਨਹੀਂ ਕੱਢਦੇ ਸੀ, ਆਪਣੇ ਬੱਚਿਆਂ ਔਰ ਹਸਬੈਂਡ ਵਿੱਚ ਬਹੁਤ ਬਿਜ਼ੀ ਸੀ ਅਤੇ ਆਪਣੇ ਲਈ ਟਾਈਮ ਨਹੀਂ ਕੱਢਣ ਕਰ ਜਦ ਸਾਨੂੰ ਇਹ ਪਤਾ ਚੱਲਿਆ ਯੋਗਸ਼ਾਲਾ ਬਾਰੇ, ਅਸੀਂ ਇੱਥੇ ਆ ਕੇ ਦੇਖਿਆ ਤਾਂ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਆਪਣਾ ਬਹੁਤ ਫਾਇਦਾ ਚੱਕਿਆ, ਜਿਸ ਨਾਲ ਸਾਡਾ ਗਰੁੱਪ ਵੱਧਦਾ ਗਿਆ ਅਤੇ ਅਸੀਂ ਇਸ ਐਕਸਰਸਾਈਜ਼ ਦੇ ਨਾਲ ਨਾਲ ਸਾਡਾ ਗਰੁੱਪ ਵਧਣ ਨਾਲ ਸਾਡਾ ਫੈਮਿਲੀ ਰਿਲੇਸ਼ਨ ਬਣ ਚੁੱਕਿਆ ਸੀ ਅਤੇ ਸਾਨੂੰ ਬਹੁਤ ਅੱਛਾ ਲੱਗਿਆ, ਜਿਸ ਨਾਲ ਸਾਡਾ ਵੇਟ ਲੂਜ਼ ਵੀ ਹੋਇਆ ਅਤੇ ਆਪਣੀ ਸਿਹਤ ਵੱਲ ਧਿਆਨ ਵੀ ਦਿੱਤਾ ਅਸੀਂ।